ਅੱਜ ਨਾ ਆਪਾਂ ਨਵੀਂ ਸਾਈਟ ਤੇ ਆਏ ਸੀ, ਆਹ ਕੰਮ ਸ਼ੁਰੂ ਕੀਤਾ ਸੀ। ਆਹ ਦੇਖੋ ਪੈਪ ਪਾਏ ਹੋਏ ਆ, ਬਿਲਕੁਲ ਕਲੀਨ ਅਪ ਸਾਈਟ ਆ, ਨਿਊ ਸਾਈਟ ਸੀਗੀ ਆਪਣੀ। ਤੇ ਆਪਣੇ ਕੋਲ ਪਾਈਪ ਆਇਆ ਜੀ ਪ੍ਰਿੰਸ ਦਾ। ਆਹ ਦੇਖੋ, ਤੁਹਾਨੂੰ ਦੀਂਹਦਾ ਹੋਣਾ ਪ੍ਰਿੰਸ ਵਾਇਰ ਫਿਟ। ਆਹ ਦੇਖੋ wire fit, Prince wire fit ਦਾ ਪਾਈਪ ਆ ਜੀ ਇਹ। ਤਾਂ ਪਾਈਪ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿਹੋ ਜਿਹਾ ਪਾਈਪ ਆ, ਇੰਨਾ ਘਟੀਆ ਪਾਈਪ ਆ ਨਾ ਇਹ ਪ੍ਰਿੰਸ ਦਾ। ਪ੍ਰਿੰਸ ਦਾ ਉਹਦਾ ਨਾਮ ਬਹੁਤ ਹੈ ਕਹਿੰਦੇ ਪ੍ਰਿੰਸ। ਆਹ ਦੇਖੋ, ਆਹ ਦੇਖੋ ਕੀ ਹਾਲ ਆ। ਆਹ ਪਾਈਪ ਪਾਇਆ ਹੋਇਆ ਸੀ ਆਪਾਂ, ਜਦੋਂ ਇੱਥੇ ਪੈਰ ਆਇਆ ਤੇ ਇਕੱਠਾ ਹੋ ਗਿਆ। ਤੇ ਕਦੀ ਵੀ ਜਿਹੜਾ ਲੈਂਟਰ ਵਾਲਾ ਪਾਈਪ ਆ, ਉਹ ਇਕੱਠਾ ਨਹੀਂ ਹੁੰਦਾ। ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਪਾਈਪ ਬਿਲਕੁਲ ਠੀਕ ਹੈ ਨਾ, ਤੇ ਜਦੋਂ ਆਪਾਂ ਇੱਥੇ ਅਚਾਨਕ ਪੈਰ ਰੱਖਣਾ, ਆਹ ਲਓ, ਆਹ ਪੈ ਗਿਆ ਭੰਨ, ਆਹ ਦੇਖੋ। ਤੇ ਇਹਦੇ ਵਿੱਚ ਤਾਰ ਕਿੱਥੋਂ ਲੰਘਣੀ ਆਪਾਂ ਸੋਚ ਲਈਏ। ਸਾਰੇ ਆਹ ਪਾਈਪ ਹੁਣੀ ਪਾਏ ਸੀਗੇ, ਬਿਲਕੁਲ ਤਿਆਰ ਕੀਤੀ ਸੀ। ਆਹ ਦੇਖੋ, ਹਾਂ, ਜਿੱਥੋਂ ਆ ਪੈਰ ਰੱਖਦੇ ਉੱਥੋਂ ਮੁੜ ਜਾਂਦਾ। ਲਓ ਜੀ, ਆਹ ਲਓ, ਇੰਨਾ ਹਲਕਾ ਪਾਈਪ ਆ। ਆਹ ਦੇਖੋ, ਇੱਦਾਂ ਇੱਦਾਂ ਭੰਨ ਪੈ ਗਿਆ, ਕਿਉਂਕਿ ਜਦੋਂ ਵਰਕਰ ਨੇ ਕੰਮ ਕਰਨਾ ਆ, ਉਸ ਵਰਕਰ ਨੇ ਇਹ ਨਹੀਂ ਦੇਖਣਾ ਥੱਲੇ, ਉਹਦੇ ਹੱਥ 'ਚ ਕੰਕਰੀਟ ਦਾ ਲਵਾਂਡਾ ਹੋਣਾ ਆ, ਉਹਨੇ ਥੱਲੇ ਨਹੀਂ ਦੇਖਣਾ, ਉਹਨੇ ਤੁਰਨਾ ਆ। ਦੇਖੋ, ਦੋ ਜਗ੍ਹਾ ਭੰਨ ਪੈ ਗਿਆ, ਇਹਦੇ ਵਿੱਚ ਵਾਇਰ ਲੰਘਣੀ ਕਿੰਨੀ ਔਖੀ ਹੋਣੀ ਆ। ਦੇਖੋ, ਆਹ ਹਾਲ ਆ, ਚੈੱਕ ਕਰ ਸਕਦੇ ਆ। ਦੇਖੋ, ਇੱਥੇ ਵੀ ਸੈਂਟਰ 'ਚ ਭੰਨ ਪੈ ਗਿਆ, ਕਿਉਂਕਿ ਸਰੀਏ ਉੱਪਰ ਜਿਹੜਾ ਪੈਪ ਪੈਣਾ ਉੱਚਾ ਨੀਵਾਂ ਹੋਣਾ ਹੀ। ਤਾਂ ਦੇਖੋ ਕਿੱਥੇ ਥੱਲੇ ਗੈਪ ਆ, ਇੰਨਾ ਇੰਨਾ ਗੈਪ ਆ ਥੱਲੇ, ਹੈ ਨਾ। ਜਦੋਂ ਇੱਥੇ ਪੈਰ ਰੱਖਣਾ ਇਹਨੇ, ਆ ਲਓ। ਤੇ ਅਸੀਂ ਵੀ ਕੰਮ ਕਰਦੇ ਬਹੁਤ ਚਿਰ ਤੋਂ, ਕਦੀ ਵੀ ਇਦਾਂ ਨਹੀਂ ਹੋਇਆ, ਪਾਈਪ ਬ੍ਰੇਕ ਨਹੀਂ ਹੁੰਦਾ, ਪਰ ਆਹ ਬਹੁਤ ਮਾੜੇ ਹਾਲਾਤ ਆ ਪ੍ਰਿੰਸ ਦੇ ਪਾਈਪ ਦੇ। ਸੋ ਬਾਈ, ਜਿਹਨੇ ਵੀ ਨਵਾਂ ਕੰਮ ਸ਼ੁਰੂ ਕਰਨਾ ਆ, ਉਹ ਧਿਆਨ ਨਾਲ ਸ਼ੁਰੂ ਕਰਿਓ। ਇਹ ਕੰਪਨੀ ਦਾ ਪਾਈਪ ਆ ਜਿਹੜਾ, ਨਾ ਲਈਓ। ਆਹ ਦੇਖੋ, ਸਾਰੇ ਭੰਨ ਪਏ ਹੋਏ ਆ। ਆਹ ਦੇਖੋ, ਜਿੱਥੇ ਪੈਰ ਰੱਖਦੇ ਆ, ਜ਼ੋਰ ਨਾਲ ਪੈਰ ਰੱਖੋ ਗਿਆ ਤਾਂ ਉਹ ਭੰਨ ਪੈ ਜਾਂਦਾ।